ਗੁਰਦਾਸਪੁਰ ਦੇ 48 ਪੁਲ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਦਾ ਇੱਕ ਵਾਰ ਫਿਰ ਤੋਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਕਿਸਾਨਾਂ ਨੇ ਭਾਜਪਾ ਉਮੀਦਵਾਰ ਦੇ ਕਾਫਲੇ ਨੂੰ ਰੋਕ ਕੇ ਉਹਨਾਂ ਨੂੰ ਕਿਸਾਨੀ ਅੰਦੋਲਨ ਅਤੇ ਕਿਸਾਨਾਂ ਉੱਪਰ ਕੀਤੇ ਗਏ ਅਤਿਆਚਾਰ ਸਬੰਧੀ ਸਵਾਲ ਜਵਾਬ ਕਿਤੇ ਇਸ ਮੌਕੇ ਭਾਰੀ ਪੁਲਿਸ ਬਲ ਨੇ ਕਿਸਾਨਾਂ ਨੂੰ ਸ਼ਾਂਤ ਕਰਵਾ ਕੇ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਦੇ ਕਾਫਲੇ ਨੂੰ 48 ਪੁਲ ਤੋਂ ਕਾਦੀਆਂ ਲਈ ਰਵਾਨਾ ਕਰਵਾਇਆ ਵਿਰੋਧ ਜਿਹੜਾ ਵਾ ਸ਼ਹਿਰ ਚੈਂਟਰ ਕੀਤਾ ਉਹਨਾਂ ਨੇ ਤੇ ਪੂਰੇ ਸ਼ਹਿਰ ਵੱਲੋਂ ਵਿਰੋਧ ਆ ਵੀ ਜਿਹੜਾ ਸਾਡਾ ਕਿਸਾਨਾਂ ਦੀ ਕਾਤਲ ਪਾਰਟੀ ਐ ਇਹਨੂੰ ਕੋਈ ਮੂੰਹ ਨਾ ਲਾਓ ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ ਇਹ ਸਾਡੇ ਕਿਸਾਨਾਂ ਦੀ ਮਜ਼ਦੂਰਾਂ ਦੀ ਸਾਡੇ ਸਾਰਿਆਂ ਦੀ ਸਾਜੀ ਜਿਹੜੀ ਐ ਇਹ ਜਿਹੜੀ ਐ ਕਾਤਲ ਪਾਰਟੀ ਐ ਇਹ ਕਰਕੇ ਬੀਜੇਪੀ ਦਾ ਅੱਜ ਵਿਰੋਧ ਆ ਨਰੇਸ਼ ਬੱਬੂ ਦਾ ਬਹੁਤ ਜ਼ਿਆਦਾ ਵਿਰੋਧ ਆ ਇਹ ਇਹ ਕਰਾਂਗੇ ਇਹ ਤੋਂ ਬਾਅਦ ਅਸੀਂ ਭੈੜੀ ਹੋ ਜਾ ਲੱਗ ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ ਭਾਜਪੀ ਦੇ ਜਿਹੜੇ ਲੀਡਰ ਖੜੋਤੇ ਨੇ ਇਥੋਂ ਐਮਪੀ ਦੀ ਸੀਟ ਤੇ ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ ਉਹਦੇ ਲਈ ਸਹਿਮਤੀ ਹੋ ਗਈ ਜਿਹੜਾ ਕਿ ਲਾਅ ਐਂਡ ਆਰ ਦਾ ਡਿਊਟੀ ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ ਇਹਨਾਂ ਨੇ ਆਪਣੀ ਗੱਲਾਂ ਦੱਸੀ ਉਹਨਾਂ ਨੇ ਸੁਣੀਆਂ ਵੀ ਆ ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਜਿੱਦ ਕੋ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘਟੋ ਘਟ ਬੋਲੋ ਬਹੁਤ ਵਧੀਆ ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤੇ ਫਿਰ ਮੇਰੇ ਖੰਦੋਂ ਤਾਂ ਕੋਈ ਤੁਹਾਡੇ ਕੰਮ ਨਹੀਂ ਕਰੇਗਾ ਇਹ ਉਮੀਦਵਾਰ ਜਿਹੜੇ ਭਾਜਪਾ ਪਾਰਟੀ ਦੇ ਸੀ ਬੱਬੂ ਜੀ ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਦੇਰ ਗਰੁੱਪ ਜੀ ਦੇ ਹੈਗੇ ਨੇ ਪਰ ਜਿਹੜੇ ਧੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ ਜਿਹੜੇ ਇਹਨਾਂ ਨੇ ਇੱਥੇ ਨਮਾਇੰਦਗੀ ਕਰ ਰਏ ਸੀ ਹਰਵਿੰਦਰ ਸਿੰਘ ਮਸਾਨੀਆਂ ਉਹ ਵੈਰੀ ਨਾਈਸ ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਇਹ ਘਟਨਾ ਕੋਈ ਨਹੀਂ ਵਾਪਰੀ ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈਪੀਐਸ ਉਹਨਾਂ ਦੇ ਅਸੀਂ ਦਸਾਂ ਨਿਰਦੇਸ਼ਾਂ ਅਨਸਾਰ ਜਿਹੜਾ ਲਾ ਆਰਡਰ ਕੈਮਰਾ ਰੱਖ ਰਹੇ ਨੇ ਇੱਥੇ ਸ੍ਰੀ ਬਲਵਿੰਦਰ ਸਿੰਘ ਐਸਪੀਡੀ ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ ਇਸ ਕਰਕੇ ਇਹ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਜੀ ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸਪੋਰਟ